ਕਾ ਰਾਜਧਾਨੀ ਸਾਡੀ ਪੰਜਾਬ ਦੇ ਵਿੱਚ ਲਾਹੌਰ ਸੀ ਦਿੱਲੀ ਤਖਤ ਇਹਨਾਂ ਇੱਥੇ ਬਾਦਸ਼ਾਹ ਆਉਂਦਾ ਤਾਂ ਮਾਸ਼ਾਅੱਲਾ ਪਤਾ ਲੱਗਿਆ ਵੀ ਅਖੋਰ ਬਾਦਸ਼ਾਹ ਆਇਆ ਹੈ ਇਲਾਕੇ ਦੇ ਨੰਮੜਦਾਰਾਂ ਨੇ ਜ਼ੈਲਦਾਰਾਂ ਨੇ ਸਾਮੀ ਤਰ੍ਹਾਂ ਨੇ ਇਕੱਠੇ ਹੋ ਕੇ ਅਖੋਰ ਕੋਲ ਫਰਿਆਦਾਂ ਕੀਤੀਆਂ ਮਹਾਰਾਜ ਸਾਡਾ ਜਿਉਣਾ ਦੁੱਲੇ ਨੇ ਤੰਗ ਕਰਦਾ ਹਾਲਾ ਜਿਉਣਾ ਦੁੱਲੇ ਨੇ ਹਰਾਮ ਕਰਦਾ ਇਸ ਕਰਕੇ ਤੁਸੀਂ ਇਹਨਾਂ ਦੇ ਖਾਨਦਾਨ ਦੀਆਂ ਉੱਠੀਆਂ ਖੱਲਾ ਲਹਾ ਲਾ ਕੇ ਢੋਲਾਂ ਭਰਾ ਦੇ ਗੁਰਵੰਝਾਂ ਤਮਾਦੀਆਂ ਪਰ ਇੱਕਾ ਦਰਦ ਨੂੰ ਵੇਪੈ ਦਿੰਦਾ ਇਹਨਾਂ ਤੇ ਬਚਾਉਂ। ਆਪਣਾ ਬਾਦਸ਼ਾਹ ਸੁਣ ਕੇ ਲੱਗਾ ਤਹਨ। ਹੋਰ ਕਰਨਾ ਕਰੋ। ਤੁਹਾਡਾ ਦੁੱਖ ਮੈਂ ਜ਼ਰੂਰ ਦੂਰ ਕਰੂੰਗਾ। ਦਰਬਾਰ ਸਜਾਇਆ। ਫੌਜਾਂ ਨੂੰ ਹੁਕਮ ਦਿੱਤਾ ਜਾਓ। ਉੰਲਾ ਬੈਠਾ ਬੈਠਾ ਖੜਾ ਫੜੇ ਨੂੰ ਬੰਨ ਕੇ ਮੇਰੇ ਪੇਸ਼ ਕਰ ਲਾਹੌਰ ਦੇ ਵਿੱਚ ਮਰਜਾਨ निजामਦੀਨ ਕਹਿੰਦਾ 500 ਜਵਾਨ ਦੇ ਦੇ ਦੁੱਲੇ ਨੂੰ ਫੜਨ ਵਾਸਤੇ 500 ਪੁਲਿਸ ਫੌਜ ਨੌਕਰ ਦੇ ਦੇ ਲੈ ਕੇ ਮਰਜਾਨ निजामਦੀਨ ਹੁਣ ਪਿੰਡੀ ਨੂੰ ਆ ਗਿਆ ਜਦ ਪਿੰਡੀ ਦੇ ਨੇੜੇ ਨੇੜੇ ਆ ਰਹੇ ਨੇ ਇਹ ਕੋਈ ਰਾਹ ਵਿੱਚ ਮਿਲਦਾ ਹੈ ਕਿਆ ਭਾਈ ਦੁੱਲੇ ਦੀ ਪਿੰਡੀ ਕਿੰਨੀ ਕਦੂਰ ਹੈ ਇਹ ਕਹਿੰਦੇ ਜਿਹੜੇ ਤਾਂ ਦੁਸ਼ਮਣ ਸੀਗੇ ਉਹ ਤਾਂ ਕਹਿੰਦੇ ਆ ਗਏ ਜਿਹੜੇ ਮਿੱਤਰ ਸੀ ਕਹਿੰਦੇ ਸਾਨੂੰ ਪਤਾ ਲੱਗਦਾ ਭਈ ਤੁਸੀਂ ਦੁੱਲੇ ਨੂੰ ਫੜਨਾ ਆਉਂਦੇ ਨਹੀਂ ਫੜਿਆ ਜਾਣਾ ਕਿਹੜਿਆ ਅਮੇਰੂ ਪੂਰਤੀ ਹਾਂ ਕਿਹੜਿਆ ਮਰਜਾ ਨਜਾਨ ਦੀ ਪੂਰਤਰੀ ਦਾ ਰੂਹ ਹੈ ਉਹ ਰਿਆ ਤੇ ਪਾਲੀਆਂ ਪੈਖਣਾ ਹਸਤੀਆਂ ਨੂੰ ਲਾਇ ਸੰਧੂਰ ਠੇਕਰੀ ਵਾਲੇ ਦੇ ਪਤਣੀ ਲੰਘਿਆ ਕੜ ਕੇ ਜਰੂਰ ਪੁੱਛਦੇ ਰਹੀਆਂ ਫਾਂਦੀਆਂ ਸ਼ਾਇਦ ਦੁੱਲੇ ਦਾ ਕਿਤਨੇ ਕ ਦੂਰ ਬੈਰੀ ਕਹਿੰਦੇ ਆਉ ਖੜਾ ਮਿੱਤਰ ਆਖਦੇ ਬਿੱਲੇ ਦੇ ਦੂਰ ਉਹ ਦੀਨੀ ਹਦੁੱਲੇ ਦੀਆਂ ਬੈਠਕਾਂ ਜਿਹਦੇ ਛੇਦੀ ਮਰਸਦਾ ਨੂਰ ਬੁਰਾ ਹੈ ਪੁੱਤ ਰਾਜਪੂਤ ਦਾ ਲਾਡੂ ਪੂਰਾ ਦੇ ਪੂਰ ਸਾਨੂੰ ਥੋੜੇ ਵਿੱਚ ਦਿਸੇ ਨਾ ਸੂਰਮਾ ਓਏ ਜਿਹੜਾ ਆਜਾ ਦੁੰਦੇ ਦੇ ਹਜ਼ੂਰ ਦਿਸੇ ਨਾ ਸਾਨੂੰ ਸੂਰਮਾ ਜਿਹੜਾ ਆਜਾ ਦੁੰਦੇ ਦੇ ਹਜ਼ੂਰ ਪੱਟੀ ਅੰਜਾਂ ਜੀਆਂ ਤੇਜਾ ਮਾਰਦਾ ਸਿੰ ਮੇਰੇ ਜਿਹੇ ਢਾਲ ਦੀ ਇਸ ਕਰਕੇ ਤੇ ਚੰਗੀ ਕਿਉਂ ਨਾ ਵਾਪਸ ਮੁੜ ਜਿਓ ਦੁੰਦੇ ਤੇ ਚੜਾਈ ਨਾ ਕਰੋ ਉਹਨੇ ਫੜਿਆ ਜਾਣਾ ਔਰੇ ਮਰਜਾਨ ਜਾਮਦੀਰ ਕਹਦਾ ਸਾਡੇ ਮੁਗਲਾਂ ਦੇ ਅੱਜ ਨੇ ਲੱਗੇ ਨੇ ਤਗਮੇ ਜਿਹੜਾ ਲੰਗਰ ਛਕਦੇ ਆਂ ਰਾਜੇ ਦਾ ਇਹ ਕਿੱਥੇ ਅਸੀਂ ਹਰਾਲ ਕਿੱਥੇ ਕਰਾਂਗੇ ਇਸ ਨੂੰ ਫੜ ਕੇ ਦੁੱਲੇ ਨੂੰ ਤਾਂ ਸਾਨੂੰ ਸਬਰ ਆਊਗਾ ਪਿੰਡੀ ਦੇ ਆਲੇ-ਦਾਲੇ ਮੋਰਚੇ ਲਾ ਦੇ ਰਾਤੋਂ ਰਾਤ ਪਿੰਡੀ ਨੂੰ ਘੇਰਾ ਪਾ ਲਿਆ ਹੁਣ ਦੁੱਲੇ ਦੇ ਨਾਲ ਜਿਹੜੇ ਖਾਣੇ ਪੀਣੇ ਆਲੇ ਸੀ ਰਾਤ ਨੂੰ ਚੰਗਾ ਛਕ ਲੈਣਾ ਤੜਕੇ ਨੂੰ ਫਟਣ ਚੱਕ ਸਮਾਨੀ ਪੈਂਦੀ ਹੋਆ ਗੱਲ ਬਾਹਰ ਅੰਦਰ ਜਾਣ ਬਾਅਦ ਤੇ ਨਿਕਲੇ ਦੇਖਿਆ ਇਧਰਲੇ ਪਾਸੇ ਵੀ ਮੋਰਚਾ ਇਧਰਲੇ ਪਾਸੇ ਵੀ ਮੋਰਚਾ ਜਾ ਕੇ ਦੁੰਦੇ ਨੂੰ ਲੱਗੇ ਆਖਣ ਦੁੰਦੇ ਆ ਅਬੇਸਾ ਰਹਿਣ ਦਾ ਟਾਈਮ ਨਹੀਂ ਹੁਣ ਆਪਣੇ ਮੁਗਲਾਂ ਨੇ ਘੇਰਾ ਪਾ ਲਿਆ ਜੰਗ ਕਰਨਾ ਪਊਗਾ ਜਾਂ ਜਾ ਕੇ ਫੇਰ ਸਾਮਾ ਪੇਸ਼ ਹੋ ਬੰਦਾ ਕਹਦਾ ਜੰਗ ਕਰੋ ਐ ਤਾਂ ਫਿਰ ਪੇਮਦਾਦੇ ਦੀ ਅੱਗ ਨੂੰ ਦਾਗ ਲੱਗੂਗਾ ਜੀ ਮੈਂ ਐਂ ਜਾ ਕੇ ਸਾਹਮਣੇ ਪੇਸ਼ ਹੋ ਗਿਆ ਮਾਰ ਮਿਟ ਸੋਈਦਾ ਪਹਿਲਾਂ ਮੈਂ ਜੰਗ ਨੂੰ ਚੜਨ ਦੇ ਵਾਸਤੇ ਸਾਡੇ ਕਾਜੀ ਨੂੰ ਪੁੱਛਣਾ ਸਾਡੇ ਮੁਸਲਮਾਨ ਲੋਕ ਹੁੰਦੇ ਨੇ ਜਿਹੜੇ ਇਹ ਕਾਜੀ ਤੇpropto ਰੱਖਦੇ ਨੇ ਸਾਡੇ ਜਿਹੜੇ ਹਿੰਦੂ ਲੋਕ ਨੇ ਇਹ ਬ੍ਰਾਹਮਣਾ ਤੇpropto ਰੱਖਦੇ ਨੇ ਸਾਡੇ ਪੰਥ ਖਾਲਸਾ ਜਿਹੜਾ ਇਹ ਸਿੰਘਾਂ ਦੇ ਆਪਣੇ ਗੁਰੂ ਮਹਾਰਾਜ ਬਸ ਮਹਾਂ ਪਾਸ਼ਾ ਗਨ ਸਾਹਿਬ ਦੇpropto ਰੱਖਦੇ ਆ ਦੇ ਨੂੰ ਲਾ ਘਰੋਂ ਚੱਲ ਕੇ ਕਾਦੀ ਨੂੰ ਪਹੁੰਚਦਾ ਕਾਦੀ ਨੇ ਦੇਖਿਆ ਵੀ ਅੱਜ ਸੂਤ ਆ ਉਹ ਵੈਕ ਮੋਗੇ ਕਾਜੀ ਤੁਨੇ ਨੇ ਕੁੱਟਿਆ ਸੀ ਯਾਰ ਸੂਤ ਤਾਂ ਲੱਗਣੇ ਬੈਠੇ ਕਾਜੀ ਸੋਚਦਾ ਵੀ ਇਹਨੂੰ ਭਲੇਖੇ ਚ ਪਾਉ ਕਿਉਂ ਕਹਿਦਾ ਮੈਂ ਤੈਨੂੰ ਅੰਦੀ ਹਾਰ ਤਰੀ ਤਿੰਨ ਦਿਨ ਜਿਹੜੇ ਮੁਗਲ ਆਏ ਨੇ ਸਭ ਕੁਝ ਮੰਨ ਕੇ ਲੈ ਜਾਣਗੇ ਇਹਦਾ ਸਫਾ ਲਪੇਟ ਕਰ ਦੇਣਗੇ ਝੂਠੀਆਂ ਗੱਲਾਂ ਕਹਿੰਦਾ ਚੌਧਰੀ ਤੇਰੀ ਤਿੰਨ ਦਿਨ ਦੀ ਹਾਰ ਤਿੰਨ ਦਿਨਾਂ ਦਾ ਜੰਗ ਨੂੰ ਕਿਹਣੀ ਕੋਈ ਨਾ ਹੋਣੀ ਉਹ ਠੀਕ ਆ ੁੱਲਾ ਸੋਈਦਾ ਹੈ ਮੈਂ ਮਾ ਪੰਡਤ ਨੂੰ ਵੀ ਪੁੱਛਿਆ ਵਾਂ ਕਬਾ ਪਹਿਰ ਦਪਹਿਰ ਦੋ ਪੜ ਦਾ ਫਰਕ ਪਾ ਦਵੇ ਦੁੱਲਾ ਤਾਂ ਜਾਂਦਾ ਬਾਮਣਾਂ ਵਾਲੀ ਵਿਹੀ ਨੂੰ ਮੜਿਆ ਕਾਜੀ ਕੋਠੇ-ਕੋਠੇ ਜਾਂਦਾ ਕੋਠੇ-ਕੋਠੇ ਜਾ ਕੇ ਪੰਡਤ ਨੂੰ ਪਹਿਣੀ ਲੱਗਿਆ ਕਹਣਾ ਐ ਨੀਮਾ ਜਾ ਹੋਗੇ ਕਹਿੰਦਾ ਪੰਡਤ ਜੀ ਇਹਨੇ ਕੋਲ ਸੁਪਿੰਦਾ ਚੌਧਰੀ ਦੁੱਲਾ ਆਖਾਊਗਾ ਮੈਂ ਉਹ ਤਿੰਨ ਦਿਨ ਦੀ ਹਾਰ ਦੱਸਿਆ ਤੂੰ ਵੀ ਅਹੀ ਗੱਲ ਦੀ ਜੇ ਤਾ ਸੱਚੀ ਗੱਲ ਦੱਸਤੀ ਪਹਿਲਾ ਮੇਰਾ ਪਲੇਟਫਾਰਮ ਸਾਫ ਕਰੂ ਪਹਿਲਾ ਮੇਰਾ ਬਾਲ ਮੱਤਿਆ ਮਾਰੂਗਾ ਇਸ ਕਰਕੇ ਇਹੀ ਗੱਲ ਦਸੀ ਲਓ ਜੀ ਦੁੱਲਾ ਪੰਡਤ ਕੋਲੇ ਗਿਆ ਪੰਡਤ ਜੀ ਮੱਥਾ ਟੇਕਦਿਆਂ ਆਓ ਚੌਧਰੀ ਕਿਵੇਂ ਆਏ ਮਰਾ ਦੱਸ ਪਤਰੀ ਖੋਲ ਕੇ ਵੇਦ ਵਿਚਾਰ ਕੇ ਦੱਸ ਬਈ ਮੇਰੀ ਹਾਰ ਕਿ ਜਿੱਤਦਾ ਹੈ ਅੱਗੇ ਸਮਾਂ ਆ ਜਾਏ ਹੁੰਦਾ ਸੀ ਜਿਹੜੇ ਜ਼ਿੰਮੇਦਾਰ ਹੱਲ ਜੋੜਦੇ ਹੁੰਦੇ ਜਦੋਂ ਮੀਂਹ ਪੈਂਦਾ ਵਾਅਦ ਦੇ ਵਿੱਚ ਇਹ ਠਾੜ ਦਾ ਮੀਂਹ ਪੈ ਜਾਂਦਾ ਇਹਦੇ ਬਾਅਦ ਜਦੋਂ ਹੱਲ ਜੋੜਦੇ ਫੇਰ ਵੀ ਪੰਡਤ ਨੂੰ ਪੁੱਛਦੇ ਪੰਡਤ ਜੀ ਦੱਸੋ ਧਰਤੀ ਜਾਗਦੀ ਆ ਕਿ ਸੁਤੀ ਹੈ ਇਹਨਾਂ ਨੂੰ ਰੋਸਾ ਇੰਨਾ ਸੀ ਅੱਜ ਪੰਡਤ ਨੂੰ ਪੁੱਛਣ ਗਿਆ ਪੰਡਤ ਦੇ ਵਿੱਚ ਬਾਜੀ ਬੋਲਣ ਲੱਗੇ ਜਿਹੜੀ ਗੱਲ ਪੰਡਤ ਕਹਿੰਦਾ ਉਹੀ ਕਹਿੰਦੇ ਨੇ ਆਪਾਂ ਵੀ ਉਹ ਫਿਰ گاਉਣਾ ਵੀ ਕਹਿੰਦਾ ਤੂੰ ਨਹੀਂ ਬੋਲਦੀ ਤੂੰ ਨਹੀਂ ਬੋਲਦੀ ਤੇਰੇ ਇਤਰਾ ਯਾਰ ਬਲਦਾ ਪੰਡਤ ਚ ਕਾਜੀ ਲੱਗ ਗਿਆ ਬੋਲਣ ਕਹਿੰਦਾ ਚੌਧਰੀ ਤੇਰੀ ਤਿੰਨ ਦਿਨ ਦੀ ਹਾਰ ਐ ਤਾਂ ਦੁੱਲਾ ਨਬਾਬ ਭਰੋਸਾ ਕਰ ਗਿਆ ਦੋਨਾਂ ਉੱਤੇ ਇੱਕ ਆਖੀ ਆਪਣੇ ਘਰੇ ਨੌਕਰ ਨੂੰ ਹੁਕਮ ਦਿੱਤਾ ਮੇਰੂ ਪੋਸਤੀ ਦੀ ਮੇਰੂ ਪੋਸਤੀ ਦੀ ਮੇਰੂ ਪੋਸਤੀ ਦੀ ਲੱਖਾ ਆ ਉਹ ਹੀ ਲਾਉਣੀ ਆ ਠੀਕ ਮਾਰੀ ਐਂ ਤਾਂ ਅੱਖ ਲੱਗੀ ਭਈਆ ਪੂਰੀ ਤਾਂ ਦੱਪਾ ਜੰਦੀ ਅਗ ਲੱਗੀ ਵੀ ਆ। ਨਾ ਜਮਾ ਨਹੀਂ ਭਜਦਾ ਜਹੇ 4 ਵਜੇ ਤੱਕ ਲਾਓ। ਚਾਹੇ 4 ਵਜੇ ਤੱਕ ਲਾਓ ਜਮਾ ਨਹੀਂ ਭਜਦਾ ਪਰ ਗੱਲ ਅਗਲੇ ਨੇ ਮੇਰੂ ਪੋਸਤੀ ਦੀ ਕਰੀਏ। ਮੇਰੂ ਪੋਤੀ ਇੱਥਣ ਜੰਮੂ ਦਾ ਹਲਾਈ ਪਾ ਲੈ ਆ ਉਹ 400 ਕਿਲੋਮੀਟਰ। ਆਓ ਜੀ ਆਓ ਮੇਰੂ ਪੋਤੀ ਟਿਕਲੀ ਸੁਣੋ ਆ ਜਾ। ਆ ਜਾ। ਕੋਈ ਨਾ ਕਰਾ ਟੁਗਾ ਖਰਾਦੇ ਸੀ। ਆ ਜਾ। ਕੋਈ ਨਹੀਂ ਨਾ ਸੁਣਿਆ ਚੱਲ ਨਾ।